ਕੱਲ੍ਹ ਨਹੀਂ ਐਸ ਵੇਲੇ ਜਵਾਹਰ ਨਗਰ ਕੈਂਪ ਚ ਰੋਹਿਤ ਪਾ ਖੜੇ ਆ ਜਿੱਥੇ بار بار ਇਹ ਟਰਾਈ ਕੀਤੀ ਜਾ ਰਹੀ ਆ ਬਾਰ ਬਾਰ ਇਹ ਟਰਾਈ ਕੀਤੀ ਜਾ ਰਹੀ ਆ ਭਈ ਅਸੀਂ ਉੱਥੇ ਰਾਸ਼ਨ ਭਗਵੰਤ ਮਾਨ ਨੇ ਜੋ ਰੀਤ ਪਾਈ ਆ ਜਦੋਂ ਔਨ ਰਿਕਾਰਡ ਮੈਨੂੰ ਯਾਦ ਆ ਮੈਂ ਉਸ ਵੇਲੇ ਗਿੱਦੜਵਾਲ ਇਲੈਕਸ਼ਨ ਸੀ ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ ਆਟਾ ਲਿਆਉਂਦਾ ਆਟਾ ਲੈ ਲਓ ਸਮਾਨ ਲਿਆਉਂਦਾ ਸਮਾਨ ਲੈ ਲਓ ਕੀ ਕਿਹਾ ਸੀ ਉਹਨਾਂ ਨੇ ਇਹੀ ਕਿਹਾ ਸੀ ਨਾ ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ ਆਮ ਆਦਮੀ ਦੇ ਕੈਂਡੀਡੇਟ ਕੋਲ ਆ ਤੇ ਆਪਾਂ ਲੈ ਲਓ ਵਿਆਰ ਤੇ ਆ ਗਿਆ ਵਿਆਰ ਆਪਾਂ ਨੂੰ ਕੋਈ ਤਕਲੀਫ ਆ ਵੋਟ ਜਿਹੜੀ ਪਾਉਣੀਆਂ ਲੋਕਾਂ ਨੇ ਉਹ ਇਹ ਆਟੇ ਨਾਲ ਨਹੀਂ ਪਾਉਣੀ ਇਹ ਸੂਟਾ ਨਾਲ ਨਹੀਂ ਪਾਉਣੀ ਇਹ ਪੈਸੇ ਨਾਲ ਨਹੀਂ ਪਾਉਣੀ ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ ਪਰ ਜਿਹੜਾ ਸਮਾਨ ਆ ਰਿਹਾ ਇਹ ਸਮਾਨ ਆ ਜਿਹੜਾ ਇਹ ਸਾਰਾ ਪੈਸਾ ਲੋਕਾਂ ਦਾ ਹੈ ਸਰਕਾਰ ਦਾ ਪੈਸਾ ਹੈ بڑے بڑے ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਹੈ ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਹੈ ਇੰਡਸਟਰੀ ਵਾਲੇ ਆ ਨੇ ਜਿਹੜੇ ਇਹਦੀ ਮਦਦ ਕਰ ਰਹੇ ਆ ਤੇ ਮੈਂ ਕਹਿੰਨਾ ਸਾਰਿਆਂ ਨੂੰ ਬਿਲਕੁਲ ਗਰੀਬ ਆਦਮੀ ਆਮ ਆਦਮੀ ਦੁਗਣਾ ਤਿਗਣਾ ਸਮਾਂ ਤੇ ਜਾਣ ਦੋ ਜਿਹੜਾ ਵੰਡਣ ਆ ਰਿਹਾ ਜਿਹੜਾ ਵੰਡਣ ਆ ਰਹੇ ਉਹ ਵੀ ਸਾਡੇ ਚੋਂ ਆ ਨਾ ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ ਜੇ ਕਿਸਦੇ ਘਰੇ ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗਈ ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਰੋੜਾ ਕੈਂਡੀਡੇਟ ਆ ਜਿਹਦੇ ਘਰੋਂ ਇਹ ਆਟਾ ਆ ਰਿਹਾ ਦਾਲ ਆ ਰਹੀ ਆ ਬੈਗ ਆ ਰਹੇ ਆ ਪੈਸਾ ਆ ਰਿਹਾ ਸ਼ਰਾਬ ਆ ਰਹੀ ਆ ਭਰ-ਪਰ ਰੱਖੋ ਅੰਦਰ ਦੋ-ਦੋ ਮਹੀਨੇ ਦਾ ਸਟੋਰ ਕਰੋ ਅੰਦਰ ਇਸ ਕਰਕੇ ਕਿਸੇ ਨੂੰ ਵੀ ਮੈਂ ਸਮਝਦਾ ਕਾਂਗਰਸ ਨੂੰ ਵੀ ਮੈਂ ਆਪਣੀ ਪਾਰਟੀ ਵਾਲੇ ਵੀ ਕਿਸੇ ਨੂੰ ਨਾ ਰੋਕੋ ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ ਵੋਟ ਕਿਸੇ ਨੇ ਨਹੀਂ ਲੋਕੀ ਸਿਆਣੇ ਨੇ ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ ਇਸ ਕਰਕੇ ਠੰਡਾ ਸੰਜੀਵ ਰੋੜੇ ਦਾ ਜਹਜਿਆਂ ਜਹਹੇ ਕਮਰਿਆਂ ਚੋਂ ਰਹਿੰਦੇ ਆ ਅਲੀਸ਼ਾਨ ਜਹਹੇ 5 ਸਟਾਰਾਂ ਜਾਂ ਆਮ ਆਦਮੀ ਪਾਰਟੀ ਰਹਿੰਦੀ ਆ ਉੱਥੋਂ ਇਹ ਸਾਰਾ ਮਾਲ ਆ ਰਿਹਾ ਇਹਨੂੰ ਘਰਾਂ ਚ ਆਉਣ ਦੋ ਇਹ ਸਾਰੇ ਗਰੀਬ ਆਦਮੀ ਦਾ ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ 1000 ਰੁਪਏ ਦੇਣਾ ਨਹੀਂ ਕੱਖ ਨਹੀਂ ਦੇਣਾ ਇਹਨਾਂ ਨੇ ਪੈਨਸ਼ਨ ਪੈਨਸ਼ਨ 2500 ਨਹੀਂ ਦੇਣੀ ਆਹੀ ਸਮਾਨ ਆ ਵਧੀਆ ਸੂਟ ਜਿਹਹ ਜੇ ਆਪ ਪਾਉਂਦੇ ਆ ਸੰਜੀਵ ਰੋੜਾ ਦੇ ਪਰਿਵਾਰ ਉਹੋ ਜੇ ਸੂਟ ਆ ਰਹੇ ਆ ਉਹੋ ਜੀਆਂ ਸਾੜੀਆਂ ਆ ਰਹੀਆਂ ਇਸ ਕਰਕੇ ਇਹ ਮਲਾਈ ਆ ਇਹ ਜਿੰਨਾ ਚਿਰ 2 ਦਿਨ ਮਿਲਦੀ ਆ ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ ਅੱਛਾ ਬਿੱਤੀ ਗੱਲ ਕਰੀਏ ਹੁਣੇ ਜਿਹੜਾ ਬੈਗ ਹੈ ਨਾ ਬੈਗ ਦੇ ਉੱਤੇ ਉਹਦੇ ਤੇ ਹੀ ਕਾਰਵਾਈ ਪੁਲਿਸ ਕਰ ਰਹੀ ਆ ਨਹੀਂ ਦੇਖੋ ਉਹ ਸਰਕਾਰਾਂ ਕਰਦੀਆਂ ਹੁੰਦੀ ਆ ਉਹ ਸਰਕਾਰਾਂ ਕਰਦੀਆਂ ਹੁੰਦੀਆਂ ਮੈਂ ਇਹ ਬਾਰ-ਬਾਰ ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ ਉਹ ਤਾਂ ਇਹ ਸ਼ਹਿ ਮਾਤੀ ਜਿਹੜੀ ਆਪੋਜੀਸ਼ਨ ਇਹ ਗੱਲ ਚੱਲਣੀ ਆ ਅੱਜ ਦੀ ਰਾਤ ਆ ਜਿਹੜੀ ਉਹ ਅੱਜ ਦੀ ਰਾਤ ਆ ਜਿਹੜੀ ਉਹ ਸਰਕਾਰ ਦੀ ਹੁੰਦੀ ਆ ਉਹਨਾਂ ਨੇ ਇਹ ਕੁਝ ਕਰਨਾ ਹੀ ਹੁੰਦਾ ਜੇ ਰੋਕਾਂਗੇ ਉਹ ਪੁਲਿਸ ਆਪ ਕਰ ਦੂਗੀ ਐਂਬੂਲੈਂਸਾਂ ਚ ਭਰ ਕੇ ਲੈ ਆਉਣਗੇ ਉਹਨਾਂ ਨਾਲ ਹੋਰ ਨਹੀਂ ਤਾਂ ਜਿਹੜਾ ਏ ਉਹਨਾਂ ਦੀ ਪੁਲਿਸ ਦੀਆਂ ਗੱਡੀਆਂ ਵੰਡ ਦੇਣਗੀਆਂ ਉਹ ਤਾਂ ਉਹਨਾਂ ਨੇ ਕੰਮ ਕਰਨਾ ਹੁੰਦਾ ਨਹੀਂ ਰੋਕ ਸਕਦੇ ਸਮਾ ਤੇ ਖੁੱਲਾ ਮਾਲ ਆਉਣ ਦਿਓ ਆਪਣੇ ਆਪਣੇ ਘਰਾਂ ਚ ਇਹਨਾਂ ਤੋਂ ਲਹਾ ਲੋ ਜਿੰਨੀਆਂ ਗੱਡੀਆਂ ਟਰੱਕ ਆਉਂਦੇ ਆ ਆਪਣੇ ਘਰਾਂ ਚ ਸਿੱਧੇ ਲਵਾਓ ਲੋਕਾਂ ਦਾ ਰਾਮ ਦੇ ਨਾਲਾ ਗਰਮੀ ਆ ਕੋਕ ਦੇ ਕੋਕ ਆਉਂਦੇ ਆ ਦੂਜਾ ਸਮਾਨ 88 pm ਵਾਲਾ ਸ਼ਾਮ ਵਾਲਾ ਵੀ ਆ ਰਿਹਾ ਤੇ ਨਾਲ ਲੇਡੀਜ਼ ਦੇ ਲਈ ਸੂਟ ਆ ਰਹੇ ਆ ਬੱਚਿਆਂ ਲਈ ਬੈਗ ਜਿਓਮੈਟਰੀ ਬਾਕਸ ਆ ਰਹੇ ਆ ਦੁਬਾਰਾ ਲੱਗਣੇ ਆ ਕਿਤੇ ਇਹਨਾਂ ਨੇ ਦੇਣੇ ਆ ਬਟ ਇਹ ਲੋਨ ਬਣ ਰਹੇ ਆ ਪੰਜੋ ਮੋਹਰ ਬਣ ਰਹੇ ਕੀ ਲੱਗਦਾ ਉਹਦੇ ਨਾਲ ਜ਼ਰੂਰ ਉਹਦੇ ਨਾਲ ਜਦੋਂ ਇਲੈਕਸ਼ਨ ਕਮਿਸ਼ਨ ਕੱਲ ਹੋਊਗਾ ਨਾ ਉਹਦੇ ਵਿੱਚ ਜਦੋਂ ਇਹ ਚੀਜ਼ਾਂ ਆਉਣੀਆਂ ਜੇ ਖੁਦਾ ਨਾਲ ਖਾਸੇ ਜਿੱਤ ਵੀ ਜਾਂਦੇ ਆ ਐਮਐਲਏ ਬਣ ਜਾਂਦੇ ਆ ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਇਹ ਉਹ ਇਹਨਾਂ ਨੂੰ ਡਿਸਕਵালিਫਾਈ ਕਰਨਾ ਹੈ ਇਹਨਾਂ ਦੀ ਐਮਐਲਏ ਸ਼ਿਪ ਜੇ ਬਣ ਗਈ ਉਹ ਵੀ ਰਹਿਣੀ ਨਹੀਂ ਕਿਉਂਕਿ ਇਹ ਸਬੂਤ ਨੇ ਜਿਹੜੇ ਸਾਰੇ ਉਹ ਬਾਈ ਨੇਮ ਮਿਲੇ ਹੋਏ ਨੇ ਇਹਨਾਂ ਦੇ ਦਫ਼ਤਰੋਂ ਸਾਰੀਆਂ ਜਿਹੜੇ ਰਿਕਾਰਡ ਨੇ ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ ਕਿੱਥੋਂ ਜਾ ਰਹੀਆਂ ਨੰਬਰ ਨੋਟ ਨੇ ਮੀਡੀਆ ਦੇ ਕੋਲ ਸਭ ਦੇ ਕੋਲ ਇਸ ਕਰਕੇ ਉਹਨਾਂ ਨੇ ਡਿਸਕਵਾਲਿਫਾਈ ਹੋ ਜਾਣਾ ਇਸ ਕਰਕੇ ਉਹਨਾਂ ਨੂੰ ਵੋਟ ਨਾ ਪਾਓ ਬੇਟੋ ਜੀ ਜੋ ਮਾਹੌਲ ਬਣ ਰਿਹਾ ਨਤੀਜਾ ਨਤੀਜਾ ਦਾ ਕੀ ਫਰਕ ਪੈਗਾ ਜੋ ਮਾਹੌਲ ਬਣ ਰਿਹਾ ਵਾ ਨਤੀਜਾ ਕਿੰਨਾ ਅਸਰ ਪੈਗਾ ਦੇਖੋ ਨਤੀਜਾ ਜਿਹੜਾ ਆ ਕੰਮ ਕਰਦੇ ਆ ਨਾ ਇੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ 3.5 ਸਾਲ ਦੇ ਕੰਮ ਨੇ ਉਹਨਾਂ ਤੇ ਵਿਸ਼ਵਾਸ ਨਹੀਂ ਕਿਤੇ ਨਾ ਕਿਤੇ ਮਨ ਚ ਡਰਾ ਜੇ ਉਹਨਾਂ ਦੇ ਅੰਦਰ ਵਿਸ਼ਵਾਸ ਹੋ ਗੋ ਵੀ ਸਾਡੇ ਕੰਮਾਂ ਨੂੰ ਵੋਟ ਪੈਣੀ ਆ ਸਾਨੂੰ ਵੋਟ ਪੈਣੀ ਆ ਤੇ ਆਖੇ ਖੇ ਖਰਾਬ ਕਾਦੇ ਨਹੀਂ ਕਰਨ ਆਖੇ ਖੇ ਕਾਦੇ ਲਈ ਖਾਰੇ ਆ ਹੋ ਜੀ ਉਹਨਾਂ ਨੂੰ ਲੋੜ ਨਹੀਂ ਉਹ ਕਾਦੇ ਲਈ ਮੈਂ ਨਹੀਂ ਕਹਿੰਦਾ ਦੱਸੋ ਜੇ ਅਸੀਂ ਕਹਿੰਦੇ ਆ ਇਹ ਤਾਂ মিডিਆ ਕਹਿ ਰਹੀਆਂ ਨੇ মিডিਆ ਦਿਖਾ ਰਿਆ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ ਆਹ ਗੱਡੀ ਨੰਬਰ ਨੀਲੇ ਨਗਰ ਦੀ ਇੱਥੋਂ ਆ ਗਈ ਆ ਸਮਾਨ ਭਰ ਕੇ ਆ ਗਈ ਪਰ ਉਹ ਮੈਂ ਉਹ ਕਹਿ ਰਿਹਾ ਪਰ ਉਹਨਾਂ ਦਾ ਡਰ ਆ ਜਿਹੜਾ ਜਿਹੜਾ ਸੰਜੀਵ अरोड़ा ਤੇ ਆਮ ਆਦਮੀ ਦਾ ਡਰ ਆ ਹਰਨ ਦਾ ਉਹ ਡਰ ਇਹ ਸਬੂਤ ਕਰਦਾ ਏ ਵੀ ਉਹ ਹਰ ਹਰ ਓੱਚੀ ਹਰਕਤ ਤੇ ਹਰ ਚੀਜ਼ ਵੰਡਣ ਬਣਾਉਣ ਤੇ ਉਹ ਤੁਲੇ ਹੋਏ ਨੇ ਤੇ ਟਾਰਗੇਟ ਕਿਹਨੂੰ ਕਰ ਰਿਹਾ ਏ ਉਹ ਏਰੀਆ ਟਾਰਗੇਟ ਕਰ ਰਿਹਾ ਜਿੱਥੋਂ ਉਹ ਸਮਝਦੇ ਆ ਵੀ ਇਹ ਗਰੀਬ ਆਦਮੀ ਇਹ ਬਕਾਊ ਆ ਇਹ ਹਰ ਚੀਜ਼ ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ ਲਊਗਾ ਵੀ ਤੇ ਤੁਹਾਨੂੰ ਠੋਕੂਗਾ ਵੀ ਜਿਹਨੇ ਹਜ਼ਾਰ-ਹਜ਼ਾਰ ਰੁਪਈਆ 25-2500 ਨਹੀਂ ਨਹੀਂ ਦਿੱਤਾ ਇਹਨਾਂ ਨੂੰ ਵੀ ਪਤਾ ਵੀ ਇਹ ਇਹ ਮੇਲਾ ਏ ਜਿਹੜਾ ਇਹ ਸਿਰਫ ਤੇ ਸਿਰਫ ਅੱਜ ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਅੰਦਰ ਮੇਰੇ ਇਸ ਵਾਲੇ ਇਲੈਕਸ਼ਨਾਂ ਦੇ ਵਿੱਚ ਕੀ ਲੱਗਦਾ ਤੁਹਾਨੂੰ ਨਹੀਂ ਦੇਖੋ ਜੀ ਜਦੋਂ ਸਰਕਾਰ ਹੁੰਦੀ ਆ ਨਾ ਸਰਕਾਰ ਜਿਹੜੀ ਆ ਪੰਜਾਬ ਦੀ ਇਲੈਕਸ਼ਨ ਕਮਿਸ਼ਨ ਮੈਂ ਕਹਿੰਦਾ ਆਪਣੀ ਮੈਂ ਬਾਹ ਲਾਉਂਦਾ ਮੈਂ ਇੱਕ ਮੰਤਰੀ ਹੋ ਕੇ ਮੈਂ ਇਹ ਨਹੀਂ ਕਹਿ ਸਕਦਾ ਨਾ ਮੈਂ ਕਦੇ ਇਹ ਕਹਿਣਾ ਹੈ ਸਾਨੂੰ ਇਲੈਕਸ਼ਨ ਕਮਿਸ਼ਨ ਤੇ ਵਿਸ਼ਵਾਸ ਆ ਚਾਹੇ ਇਲੈਕਸ਼ਨ ਕਮਿਸ਼ਨ ડીਸੀ ਕੋ ਦਾ ਮਾਲਕ ਹੁੰਦਾ ਏ ਚਾਹੇ ਇਲੈਕਸ਼ਨ ਕਮਿਸ਼ਨ ਜਿਹੜਾ ਸੂਬੇ ਦਾ ਹੁੰਦਾ ਉਹ ਇੱਕ ਆਈਐਸ ਆਫੀਸਰ ਹੁੰਦਾ ਦੇਸ਼ ਦੇ ਇਲੈਕਸ਼ਨ ਕਮਿਸ਼ਨ ਵਾਂਗੂ ਨਹੀਂ ਇੰਡੀਪੈਂਡੈਂਟ ਮੰਦਾ ਹੁੰਦਾ ਏ ਉਹ ਇਲੈਕਸ਼ਨ ਕਮਿਸ਼ਨ ਨੂੰ ਚੁਣਦਾ ਕੌਣ ਆ ਦੇਸ਼ ਦੇ ਨੂੰ ਆਪੋਜੀਸ਼ਨ ਲੀਡਰ ਵੀ ਵਿੱਚ ਬੈਂਦਾ ਏ ਉਹਦੇ ਵਿੱਚ ਪ੍ਰਾਈਮ ਮਿਨਿਸਟਰ ਵਿੱਚ ਬੈਂਦੇ ਆ ਪਰ ਉਰੇ ਦਾ ਜਿਹੜਾ ਹੋਈ ਤਾਂ ਪੰਜਾਬ ਦਾ ਇਲੈਕਸ਼ਨ ਕਮਿਸ਼ਨਰ ਹੁੰਦਾ ਉਹ ਇੱਕ ਆਈਐਸ ਅਫਸਰ ਹੁੰਦਾ ਸਰਕਾਰ ਦਾ ਲਾਇਆ ਹੁੰਦਾ ਇਸ ਕਰਕੇ ਉਹਨੇ ਇਹ ਕੰਮ ਕਰਨਾ ਹੀ ਹੁੰਦਾ ਮੈਂ ਕਹਿੰਦਾ ਇਸ ਚੀਜ਼ ਨੂੰ ਬਿਲਕੁਲ ਦਿਖਾਓ ਪਰ ਇਸ ਚੀਜ਼ ਨੂੰ ਚੱਲਣ ਦਿਓ ਜੇ ਜੇ 100 200 ਕਰੋੜ ਰੁਪਈਆ ਜੇ ਲੱਗ ਵੀ ਜਾਊਗਾ ਤਾਂ ਫਿਰ ਉਹਨਾਂ ਦੇ ਢਿੱਡਾਂ 'ਚ ਤਾਂ ਕੋਈ ਫਰਕ ਨਹੀਂ ਪੈਣਾ ਜਿਨ੍ਹਾਂ ਨੇ ਸਾਰਾ ਕੁਝ ਖਾਧਾ ਹੋਇਆ ਆਮ ਆਦਮੀ ਨੇ ਹਜ਼ਾਰਾਂ ਕਰੋੜ ਖਾਧਾ ਜੇ ਇੱਕ ਰਾਤ ਚ ਕਰੋੜ 2 ਕਰੋੜ ਰੁਪਈਆ ਗਰੀਬਾਂ ਦੇ ਕੋਲ ਚਾਲੇ ਜਾਊਗਾ ਉਹਦੇ ਨਾਲ ਕੀ ਫਰਕ ਪੈ ਜਾਊਗਾ ਜੀ ਇਹ ਲੱਗਦਾ ਵਾਅਦਾ ਸੂਝੇ ਦੇ ਦੋ 4 ਕਰੋੜ ਰੁਪਈਆ ਆਟੇ ਦਾ ਦਾਲ ਦਾ ਸ਼ਰਾਬ ਦਾ ਠੰਡੇ ਦਾ ਸੂਟਾਂ ਦਾ ਉਹਨਾਂ ਨੂੰ ਕੀ ਫਰਕ ਪੈਂਦਾ ਉਹਨਾਂ ਦੀਆਂ ਘਰ ਵਾਲੀਆਂ ਤਾਂ ਉਹਨਾਂ ਨੇ ਉਹਨਾਂ ਨੇ ਤਾਂ ਇਹ ਜੇ ਐਨੇ ਕਰੋੜਾਂ ਦੇ ਜੁੱਤੀਆਂ ਸੈਂਡਲ ਮਹੀਨੇ ਬਾਅਦ ਡਸਟਬਿਨ ਚ ਹੀ ਸੁੱਟਣੀਆਂ ਹੁੰਦੀਆਂ ਏ ਉਹਨਾਂ ਲਈ ਤਾਂ ਆਹ ਹਾਲਾਤ ਨੇ ਕਿ ਅੱਜ ਦਾ ਰੋਜ਼ਾ ਕੀ ਦੇਖ ਕੇ ਪੁੱਛਦਾ ਇੱਕ ਕੈਂਡੀਡੇਟ ਦੇ ਨਾਲ ਹਤਾਬਾਈ ਕੀਤੀ ਗਈ ਹੈ ਦੇਖੋ ਬਹੁਤ ਨਿੰਦਣੀ ਗੱਲ ਆ ਬਹੁਤ ਨਿੰਦਨੀਆ ਗੱਲ ਆ ਪੁਲਿਸ ਪੁਲਿਸ ਤਾਂ ਮੈਂ ਸਮਝਦਾ ਬਿਲਕੁਲ ਪੰਜਾਬ ਦੀ ਖਤਮ ਹੋ ਚੁੱਕੀ ਆ ਉਹਨਾਂ ਨੇ ਖਤਮ ਕਰਤੀ ਪੁਲਿਸ ਕਰੇ ਕੀ ਜਿਹੜਾ ਮਾੜਾ ਜਿਹਾ ਵੀ ਰੀੜ ਦੀ ਹੱਡੀ ਦਿਖਾਉਂਦਾ ਉਹਨੂੰ ਚੱਕ ਕੇ ਪੋਸਟਿੰਗ ਵੀ ਨਹੀਂ ਦਿੰਦੇ ਕੋਈ ਪਤਾ ਹੀ ਨਹੀਂ ਵੀ ਕਿੱਥੇ ਲਾ ਦਿੰਦੇ ਆ ਆਸ਼ੂ ਜੀ ਨੂੰ ਮਿਲੋਗੇ ਜੀ ਆਸ਼ੂ ਜੀ ਦੇ ਨਾਲ ਹੱਥ ਪਾਈ ਕੇ ਜੀ ਅੱਗੇ ਬੈਠੇ ਰਹੇ ਆਪਣੇ ਬੈਸ ਹੋਈ ਬੈਸ ਹੋਈ ਮੈਂ ਤਾਂ ਆਪਣੇ ਬੀਜੇਪੀ ਦੇ ਦਫਤਰ ਆਇਆ ਹਾਂ ਤੇ ਸਾਡੇ ਬੀਜੇਪੀ ਦੇ ਦਫਤਰ ਜਾ ਕੇ ਬੈਠੂ ਵੀ ਮੇਰੇ ਕਿਸੇ ਬੰਦੇ ਵੱਲ ਮੇਰੇ ਬੀਜੇਪੀ ਬੰਦੇ ਦੇ ਵੱਲ ਕੋਈ ਨਾ ਕਰਦਾ ਵੀ ਅੱਖ ਚੱਕੇ ਨਾ ਦੇਖੇ ਕੋਈ ਹਿੰਮਤ ਨਾ ਕਰੇ ਕਾਂਗਰਸ ਵਾਲੇ ਉਹ ਆਪਣੀ ਆਪ ਨੂੰ ਛੱਡਣ ਹੁਣ ਆਸ਼ੂ ਕੀ ਕਰੇ ਆਸ਼ੂ ਨਾਲ ਦਾ ਨਾਂ ਉਹਨਾਂ ਦਾ ਪ੍ਰਧਾਨ ਆ ਨਾ ਉਹਨਾਂ ਦਾ ਐਸੀਐਲਪੀ ਲੀਡਰ ਆ ਨਾ ਕੋਈ ਵਰਕਰ ਆ ਇਸ ਕਰਕੇ ਆਸ਼ੂਜ਼ੇ ਨਾਲ ਤਾਂ ਕੱਲ ਇੱਥੇ ਬੈਠੇ ਰਹੇ ਨੇ ਜਿਹੜੇ ਉਹਨਾਂ ਦੇ ਇੰਚਾਰਜ ਸੀ ਕੋਈ ਆ ਕੇ ਟਰੱਕ ਚ ਗੱਡੀ ਚ ਨਹੀਂ ਚੜਿਆ ਇਸ ਕਰਕੇ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ ਖੂਚ ਸਿੱਟਣਾ ਹੈ ਕਾਂਗਰਸ ਪਾਰਟੀ ਸਿਰਫ ਤੇ ਸਿਰਫ ਖਾਤਮੇ ਵੱਲ ਜਾ ਰਹੀ ਆ ਅੰਤ ਵੱਲ ਜਾ ਰਹੀ ਆ ਪਰ ਅਸੀਂ ਕਦੇ ਵੀ ਇਹ ਨਹੀਂ ਚਾਹਾਂਗੇ ਕਿਸੇ ਕੈਂਡੀਡੇਟ ਨਾਲ ਵੀ ਚਾਹੇ ਉਹ ਕਾਂਗਰਸ ਦਾ ਹੋਵੇ ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਅੰਮ੍ਰਿਤਸਰ ਅਕਾਲੀ ਦਲ ਦਾ ਹੋਵੇ ਵੀ ਸਰਕਾਰ ਉਹਦੇ ਨਾਲ ਕੋਈ ਵੀ ਧੱਕਾ ਕਰੇ ਤੇ ਇਸ ਕਰਕੇ ਉਸ ਗੱਲ 'ਚ ਧੱਕਾ ਨਹੀਂ ਹੋਣ ਦਿੰਦੇ ਜੇ ਇਹ ਸੋਚਣਗੇ ਹਾਂ ਆ ਰਾਸ਼ਨ ਵੰਡੀ ਜਾਣ ਜਿੰਨਾ ਮਰਜੀ ਇਹ ਗੱਲ ਨਹੀਂ ਕਿਤੇ ਜਿਉ ਧੱਕਾ ਕਰਨ ਦੀ ਸੋਚਣਗੇ ਫਿਰ ਸਾਡੇ ਡੰਡੇ ਛੋਟੇ ਸਭ ਕੁਝ ਤਿਆਰ ਓਕੇ ਜੀ